ਭੈਣਾਂ, ਬਜ਼ੁਰਗਾਂ, ਬੱਚਿਆਂ ਨੂੰ ਸੰਧਿਆ ਵੇਲੇ ਦੀ ਪਿਆਰ ਭਰੀ ਜੈ ਗੁਰਦੇਵ, ਧੰਨ ਗੁਰਦੇਵ। ਆਓ ਸਤਿ ਸੰਗਤ ਜੀ, ਸੰਧਿਆ ਵੇਲਾ ਹੈ ਤੇ ਸਤਿ ਸੰਗਤ ਜੀ ਅੰਮ੍ਰਿਤ ਵੇਲਾ ਵੀ ਆਪਾਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬਿਤਾਇਆ। ਤੇ ਆਓ ਸਤਿ ਸੰਗਤ ਜੀ, ਬੜੇ ਭਾਗਾਂ ਵਾਲੇ ਹੋ ਕਿ ਫਿਲਮਾਂ, ਨਾਟਕ ਤੇ ਗਾਣੇ ਸੁਣਨ ਦੀ ਬਜਾਏ ਸਤਿ ਸੰਗਤ ਜੀ ਤੁਸੀਂ ਆਪਣੇ ਬੱਚਿਆਂ ਦੇ ਨਾਲ ਸਤਸੰਗ ਦੇ ਵਿੱਚ ਬੈਠੇ। ਤੇ ਅੱਜ ਉਹ ਸਮਾਂ ਹੈ ਸਤਿ ਸੰਗਤ ਜੀ ਕਿ ਭਾਈ ਅੱਜ ਜਿੰਨੇ ਸਤਿ ਸੰਗਤ ਜੀ ਲੋਕ ਆਤਮ ਹੱਤਿਆ ਕਰ ਰਹੇ ਨੇ, ਜਿੰਨੇ ਘਰਾਂ ਦੇ ਵਿੱਚ ਕਲੇਸ਼ ਮਚਿਆ ਹੋਇਆ ਸਤਿ ਸੰਗਤ ਜੀ, ਜਿੰਨੀ ਆਤਮ ਹੱਤਿਆ ਹੋ ਰਹੀ ਹੈ, ਕੋਈ ਪਤੀ ਨੂੰ ਮਾਰ ਰਿਹਾ, ਕੋਈ ਪਤਨੀ ਨੂੰ ਮਾਰ ਰਿਹਾ, ਮਾਤਾ ਪਿਤਾ ਸਤਿ ਸੰਗਤ ਜੀ ਬੱਚਿਆਂ ਤੋਂ ਬਗੈਰ ਰੋਲ ਰਹੇ ਨੇ, ਬੱਚੇ ਵਿਦੇਸ਼ਾਂ 'ਚ ਸਤਿ ਸੰਗਤ ਜੀ ਆਨੰਦ ਮਾਣ ਰਹੇ ਨੇ, ਇੱਥੇ ਸਤਿ ਸੰਗਤ ਜੀ ਮਾਂ ਦਾ ਜੋ ਸੰਸਕਾਰ ਹੈ ਕੋਈ ਹੋਰ ਕਰ ਰਿਹਾ ਹੈ। ਇਹ ਮਹਾਰਾਜ ਜੀ ਦੇ ਸਤਿ ਸੰਗਤ ਜੀ ਜੋ ਵਚਨ ਨੇ ਨਾ, ਉਹ ਸਾਡੀ ਜ਼ਿੰਦਗੀ ਨੂੰ ਸਫਲ ਬਣਾਉਣ ਵਾਸਤੇ ਨੇ। ਸਤਿ ਸੰਗਤ ਜੀ ਚਾਹੇ ਫਿਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ, ਸਤਿਗੁਰ ਕਬੀਰ ਮਹਾਰਾਜ ਜੀ ਨੇ, ਸਤਿਗੁਰ ਨਾਮਦੇਵ ਮਹਾਰਾਜ ਜੀ ਨੇ, ਸਤਿਗੁਰ ਨਾਨਕ ਸਾਹਿਬ ਮਹਾਰਾਜ ਜੀ ਨੇ, ਸਤਿ ਸੰਗਤ ਜੀ ਉਹਨਾਂ ਨੇ ਸਾਨੂੰ ਸਿਰਫ ਇਹ ਦੱਸਿਆ ਕਿ ਜ਼ਿੰਦਗੀ ਜੀਣੀ ਕਿਵੇਂ ਹੈ ਸਤਿ ਸੰਗਤ ਜੀ। ਕਿਉਂਕਿ ਬਹੁਤੇ ਲੋਕ ਐਸੇ ਨੇ ਸਤਿ ਸੰਗਤ ਜੀ ਸਾਰੀ ਉਮਰ ਬਤੀਤ ਹੋ ਜਾਂਦੀ, ਸਾਰੀ ਉਮਰ, ਪਰ ਇਹ ਨਹੀਂ ਜੇ ਪਤਾ ਲੱਗਦਾ ਸਤਿ ਸੰਗਤ ਜੀ ਕਿ ਭਾਈ ਜ਼ਿੰਦਗੀ ਜੀਣੀ ਕਿਵੇਂ। ਸਤਿ ਸੰਗਤ ਜੀ ਸਾਰੀ ਉਮਰ ਨਿਕਲ ਜਾਂਦੀ। ਤੇ ਆਓ ਅੱਜ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਬੜਾ ਹੀ ਪਾਵਨ ਤੇ ਪਵਿੱਤਰ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ। ਏਕਾ ਦਸੀ ਏਕ ਦਾ ਦਾਸ ਰਹੋ ਤੁਰ ਫੁਰਨੈ ਤਜੋ ਅਨੇਕ, ਭਗਤ ਹੋਤ ਤਰ ਜਾਵੇਂਗੇ ਸਦਾ ਮਾਨੀਏ ਟੇਕ। ਸਤਿ ਸੰਗਤ ਜੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਨਾ ਸਾਨੂੰ ਹਰ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਚਾਹੇ ਫਿਰ ਉਹ ਪੈਂਤੀ ਅੱਖਰੀ ਹੋਵੇ, ਹਫ਼ਤਾਵਾਰੀ ਹੋਵੇ, ਪੰਦਰਾਂ ਤਿਥੀ ਹੋਵੇ, ਸਤਿ ਸੰਗਤ ਜੀ ਫਿਰ ਚਾਹੇ ਉਹ ਬਾਰਾਂ ਮਾਹ ਕਿਉਂ ਨਾ ਹੋਵੇ। ਤੇ ਅੱਜ ਮਹਾਰਾਜ ਜੀ ਗਿਆਰ੍ਹਵੀਂ ਤਿਥੀ ਦੇ ਵਿੱਚ ਸਾਨੂੰ ਸਮਝਾ ਰਹੇ ਨੇ ਸਤਿ ਸੰਗਤ ਜੀ ਕਿ ਬੇਟਾ ਇੱਕ ਪ੍ਰਮਾਤਮਾ ਦਾ ਦਾਸ ਬਣ, ਏਕਾਦਸੀ ਏਕ ਦਾ। ਤੇ ਸਤਿ ਸੰਗਤ ਜੀ ਜੋ ਇੱਕ ਦਾ ਹੁੰਦਾ ਨਾ, ਕਹਿਤ ਕਬੀਰ ਸੁਨੋਰੇ ਪ੍ਰਾਨੀ ਛੋਡੋ ਮਨ ਕੇ ਪਰਮਾ, ਕੇਵਲ ਨਾਮ ਜਪੋ ਰੇ ਪ੍ਰਾਨੀ ਪੜੋ ਏਕ ਕੀ ਸ਼ਰਨਾ। ਸਤਿ ਸੰਗਤ ਜੀ ਇੱਕ ਦਾ ਹੋਣਾ ਹੈ, ਤੇ ਜੋ ਇੱਕ ਦਾ ਹੋ ਜਾਂਦਾ ਉਹਦੇ ਨਾਲ ਕੀ ਹੁੰਦਾ ਸਤਿ ਸੰਗਤ ਜੀ? ਕਹਿ ਰਵਿਦਾਸ ਸਭੇ ਜਗ ਲੁਟਿਆ, ਹਮ ਤੋ ਏਕ ਰਾਮ ਕਹਿ ਛੁਟਿਆ।
ਸਾਰਾ ਸੰਸਾਰ ਸਾਧ ਸੰਗਤ ਜੀ ਕਦੇ ਇਸ ਡੇਰੇ ਦੇ ਵਿੱਚ, ਕਦੇ ਉਸ ਡੇਰੇ ਦੇ ਵਿੱਚ, ਕਦੇ ਇਸ ਦਰ ਤੇ, ਕਦੇ ਉਸ ਦਰ ਤੇ, ਸਾਰੀ ਉਮਰ ਭਾਈ ਜਿੱਥੇ ਮੰਗ ਪੂਰੀ ਹੋ ਗਈ, ਜਿੱਥੇ ਵਿਸ਼ ਮੰਗਦੇ ਨੇ ਨਾ ਸਾਧ ਸੰਗਤ ਜੀ, ਪ੍ਰਮਾਤਮਾ ਤੋਂ ਦੁਆਵਾਂ ਮੰਗਦੇ ਨੇ ਤੇ ਸਾਧ ਸੰਗਤ ਜੀ ਜਿੱਥੇ ਪ੍ਰਾਰਥਨਾ ਕਬੂਲ ਹੋ ਗਈ ਉਹਦੀ ਜੈ ਜੈਕਾਰ ਹੈ, ਤੇ ਸਾਧ ਸੰਗਤ ਜੀ ਜਿਹਦੀ ਪ੍ਰਾਰਥਨਾ ਕਬੂਲ ਨਾ ਹੋਈ ਉੱਥੇ ਕਦੇ ਜਾਣਾ ਹੀ ਨਹੀਂ ਦੁਬਾਰਾ ਸਾਧ ਸੰਗਤ। ਤੇ ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਅੱਜ ਇਸ ਦਰ ਤੇ, ਕੱਲ ਉਸ ਦਰ ਤੇ। ਸਾਧ ਸੰਗਤ ਜੀ ਸਾਡੀ ਫਿਤਰਤ ਹੈ, ਨਰਹਰ ਚੰਚਲ ਹੈ ਮਤ ਮੋਰੀ, ਕੈਸੇ ਭਗਤ ਕਰੂੰ ਮੈਂ ਤੋਰੀ। ਜਦੋਂ ਤੱਕ ਸਾਡਾ ਮਨ ਚੰਚਲ ਹੈ ਸਾਧ ਸੰਗਤ ਜੀ, ਕਿਸੇ ਨੇ ਕਹਿ ਦਿੱਤਾ ਕਿ ਭਾਈ ਜੇ ਤੁਹਾਡਾ ਵਿਆਹ ਨਹੀਂ ਹੋ ਰਿਹਾ ਤੁਸੀਂ ਉਸ ਬਾਬੇ ਕੋਲ ਚਲੇ ਜਾਓ, ਉਹ ਉਪਾਅ ਦੱਸੇਗਾ ਤੇ ਭਾਈ ਤੁਹਾਡਾ ਵਿਆਹ ਹੋ ਜਾਵੇਗਾ। ਨੌਕਰੀ ਨਹੀਂ ਲੱਗ ਰਹੀ, ਵਿਦੇਸ਼ ਨਹੀਂ ਜਾਇਆ ਜਾ ਰਿਹਾ, ਤੇ ਸਾਧ ਸੰਗਤ ਜੀ ਉਪਾਅ ਦੱਸਣ ਵਾਲੇ ਵੀ ਬਹੁਤ ਨੇ। ਤੇ ਜਿਵੇਂ ਜਿਵੇਂ ਕੋਈ ਕਹਿੰਦਾ ਸਾਧ ਸੰਗਤ ਜੀ ਕਿ ਭਾਈ ਇਸ ਡੇਰੇ 'ਚ ਚਲੇ ਜਾਓ, ਇਸ ਮੰਦਿਰ 'ਚ ਚਲੇ ਜਾਓ, ਇਸ ਗੁਰੂ ਘਰ 'ਚ ਚਲੇ ਜਾਓ, ਇਨਸਾਨ ਚਲਾ ਜਾਂਦਾ। ਕਦੇ ਇਸ ਦਰ ਤੇ, ਜਿਵੇਂ ਉਹਨੂੰ ਕਹਿੰਦਾ ਸਾਧ ਸੰਗਤ ਜੋ ਕਰੀ ਜਾਂਦਾ। ਤੇ ਇਹ ਕੌਣ ਨੇ ਸਾਧ ਸੰਗਤ ਜੀ? ਚੰਚਲ ਮਤ ਵਾਲੇ ਨੇ। ਇਹ ਸੋਚਦੇ ਨਹੀਂ ਹੈ ਸਾਧ ਸੰਗਤ ਜੀ ਕਿ ਭਾਈ ਪ੍ਰਮਾਤਮਾ ਕੀ ਹੈ, ਕਿਵੇਂ ਮਿਲੇਗਾ। ਨਾ ਕਦੇ ਗੁਰਬਾਣੀ ਪੜ੍ਹੀ, ਨਾ ਸਤਸੰਗ ਸੁਣਿਆ, ਨਾ ਕੀਰਤਨ ਸੁਣਿਆ, ਤੇ ਸਾਧ ਸੰਗਤ ਜੀ ਜੋ ਜਿਵੇਂ ਕਹਿੰਦਾ ਕਰ ਲੈਂਦਾ। ਲਾਲਚ ਆਇਆ ਤਾਂ ਲਾਲਚੀ ਹੋ ਗਿਆ, ਵਾਸ਼ਨਾ ਆਈ ਤਾਂ ਸਾਧ ਸੰਗਤ ਜੀ ਦੁਰਾਚਾਰੀ ਬਣ ਗਿਆ। ਜਦੋਂ ਤੱਕ ਸਾਡਾ ਮਨ ਸਾਧ ਸੰਗਤ ਜੀ ਚੰਚਲ ਹੈ, ਅਸੀਂ ਭਗਤੀ ਕਰ ਹੀ ਨਹੀਂ ਜੇ ਸਕਦੇ। ਅੱਜ ਮਹਾਰਾਜ ਜੀ ਫਰਮਾ ਰਹੇ ਨੇ ਪਹਿਲੀ ਪੰਕਤੀ ਦੇ ਵਿੱਚ, ਏਕਾਦਸੀ ਏਕ ਦਾ ਦਾਸ ਰਹੋ ਫੁਰਨੈ ਤਜੋ ਅਨੇਕ। ਇਹ ਸਾਧ ਸੰਗਤ ਜੀ ਜੋ ਅਨੇਕਾਂ ਵਾਲੇ ਫੁਰਨੇ ਨੇ ਨਾ ਕਿ ਭਾਈ ਰੱਬ ਇੱਕ ਨਹੀਂ ਹੈ, ਸੋਮਵਾਰ ਰੱਬ ਕੋਈ ਹੋਰ ਹੈ, ਮੰਗਲਵਾਰ ਕੋਈ ਹੋਰ ਹੈ, ਵੀਰਵਾਰ ਨੂੰ ਕੋਈ ਹੋਰ ਹੈ। ਨਹੀਂ ਸਾਧ ਸੰਗਤ ਜੀ, ਉਹ ਮਾਲਿਕ ਇੱਕ ਹੈ, ਦੂਸਰਾ ਕੋਈ ਹੈ ਹੀ ਨਹੀਂ ਹੈ। ਮਹਾਰਾਜ ਜੀ ਦੇ ਵਚਨ ਨੇ ਨਾ, ਕਹਿ ਰਵਿਦਾਸ ਸਭੇ ਜਗ ਲੁੱਟਿਆ, ਹਮ ਤੋ ਏਕ ਰਾਮ ਕਹਿ ਛੁੱਟਿਆ। ਕਿ ਭਾਈ ਜਦੋਂ ਤੱਕ ਇੱਕ ਦੇ ਨਹੀਂ ਜੀ ਹੁੰਦੇ ਸਾਧ ਸੰਗਤ ਜੀ, ਛੁਟਕਾਰਾ ਮਿਲਣਾ ਨਹੀਂ ਹੈ, ਜ਼ਿੰਦਗੀ ਦੀ ਸਮਝ ਨਹੀਂ ਜੀ ਆਣੀ। ਇਹ ਸਾਧ ਸੰਗਤ ਜੀ ਅੰਦਰ ਬੈਠਾ ਮਾਲਿਕ ਸਾਨੂੰ ਕਦੇ ਮਿਲੇਗਾ ਹੀ ਨਹੀਂ ਜੇ ਆਪਾਂ ਇੱਕ ਤੇ ਵਿਸ਼ਵਾਸ ਨਹੀਂ ਕੀਤਾ। ਕਿ ਭਾਈ ਗੁਰਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ, ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਏਂਗੇ ਸਤ ਭਾਖੈ ਰਵਿਦਾਸ। ਕਿ ਭਾਈ ਜੇ ਆਪਣੇ ਅੰਦਰ ਬੈਠੇ ਪਰਮਾਤਮਾ ਨੂੰ ਛੱਡ ਕੇ ਇੱਧਰ ਉੱਧਰ ਜਾਓਗੇ, ਭਟਕੋਗੇ, ਸਾਧ ਸੰਗਤ ਜੀ ਨਰਕਾਂ ਦੇ ਭਾਗੀ ਬਣੋਗੇ। ਤੇ ਆਓ ਸਾਧ ਸੰਗਤ ਜੀ, ਆਪਾਂ ਗੁਰਾਂ ਨੂੰ ਸਿਰਫ ਗੁਰੂ ਕਹਿਣਾ ਨਹੀਂ ਹੈ, ਕੱਲੇ ਗੁਰੂ ਕਹਿਣ ਨਾਲ ਗੱਲ ਨਹੀਂ ਬਣਦੀ ਕਿ ਭਾਈ ਗੁਰਾਂ ਦੇ ਵਚਨ ਵੀ ਮੰਨਣੇ ਪੈਂਦੇ ਨੇ। ਤੇ ਗੁਰਾਂ ਦਾ ਵਚਨ ਕੀ ਹੈ ਅੱਜ? ਏਕਾਦਸੀ ਏਕ ਦਾ ਦਾਸ। ਸਾਧ ਸੰਗਤ ਜੀ ਇੱਕ ਦਾ ਦਾਸ ਬਣਨਾ ਆਪਾਂ। ਫੁਰਨੈ ਤਜੋ ਅਨੇਕ, ਇਹ ਸਾਡੇ ਅੰਦਰ ਜੋ ਅਨੇਕਾਂ ਦੇ ਫੁਰਨੇ ਨੇ ਨਾ, ਕਦੇ ਇਸ ਦਰ ਤੇ ਕਦੇ ਉਸ ਦਰ ਤੇ, ਇਹ ਸਾਧ ਸੰਗਤ ਜੀ ਤਿਆਗਣੇ ਨੇ ਆਪਾਂ।
ਹੁਣ ਜਿਵੇਂ ਤਿਉਹਾਰ ਆ ਰਿਹਾ ਨਾ ਸਤਿ ਸੰਗਤ ਜੀ, ਬਹੁਤੇ ਲੋਕ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਵੀ ਮੰਨਦੇ ਨੇ। ਸਤਿ ਸੰਗਤ ਜੀ, ਹਰ ਧਰਮ ਦਾ ਸਤਿਕਾਰ ਕਰਨਾ, ਕਿਸੇ ਨੂੰ ਬੁਰਾ ਨਹੀਂ ਜੇ ਕਹਿਣਾ, ਕਿਉਂਕਿ ਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਨੂੰ ਕਿਸੇ ਨੂੰ ਬੁਰਾ ਕਹਿਣਾ ਨਹੀਂ ਸਿਖਾਇਆ, ਪਰ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਵੀ ਕਹਿਣਾ। ਸਤਿ ਸੰਗਤ ਜੀ, ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿਣਾ। ਮੁਸਲਮਾਨ ਸੋ ਦੋਸਤੀ, ਹਿੰਦੂਆਂ ਸੋ ਕਰ ਪ੍ਰੀਤ, ਰਵਿਦਾਸ ਜੋਤ ਸਭ ਰਾਮ ਕੀ ਸਭ ਹੈ ਆਪਣੇ ਮੀਤ। ਪਰ ਸਤਿ ਸੰਗਤ ਜੀ, ਕੋਈ ਦਿਖਾਵਾ ਵੀ ਨਹੀਂ ਕਰਨਾ, ਕੋਈ ਅਡੰਬਰ, ਕੋਈ ਪਖੰਡ ਵੀ ਨਹੀਂ ਜੇ ਕਰਨਾ। ਸਤਿ ਸੰਗਤ ਜੀ, ਫੁਰਨੈ ਤਜੋ ਅਨੇਕ। ਤੇ ਸਤਿ ਸੰਗਤ ਜੀ, ਦੇਖਿਆ ਹੋਏਗਾ ਨਾ, ਹੁਣ ਜਿਵੇਂ ਦੀਵਾਲੀ ਆਏਗੀ ਸਤਿ ਸੰਗਤ ਜੀ, ਕਿ ਭਾਈ ਸਾਡੇ ਘਰ 'ਚ ਬਰਕਤ ਰਵੇ, ਸਾਡੇ ਘਰ ਦੇ ਵੀ ਸਤਿ ਸੰਗਤ ਜੀ ਪੈਸੇ ਆਉਣ, ਤੇ ਸਤਿ ਸੰਗਤ ਜੀ ਪੂਜਾ ਪਾਠ ਵੀ ਕਰੇਗਾ। ਇੱਕ ਪਾਸੇ ਆਪਾਂ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਗੁਰੂ ਵੀ ਕਹਿ ਰਹੇ ਹਾਂ, ਸਤਿ ਸੰਗਤ ਜੀ ਗੁਰੂ ਦੀ ਗੱਲ ਵੀ ਨਹੀਂ ਮੰਨ ਰਹੇ। ਸਤਿ ਸੰਗਤ ਜੀ, ਗੁਰਾਂ ਦੇ ਬਚਨ ਕੀ ਨੇ? ਤੋੜੂ ਨਾ ਪਾਤੀ ਪੂਜੂ ਨਾ ਦੇਵਾ, ਸਹਿਜ ਸਮਾਧ ਕਰੂੰ ਹਰ ਸੇਵਾ। ਕਿ ਭਾਈ ਮੈਂ ਉਹਦੀ ਪੂਜਾ ਕਰਦਾ ਹਾਂ ਜਾ ਕੇ ਗਾਂਵ ਠਾਵ ਨਾ ਕੋਈ, ਜਨਮ ਮਰਨ ਤੇ ਰਹਿਤ ਨਰਾਇਣ। ਤੇ ਸਤਿ ਸੰਗਤ ਜੀ, ਜੇ ਗੁਰੂ ਮੰਨਿਆ ਆ ਤੇ ਭਾਈ ਗੁਰੂ ਦੀ ਗੱਲ ਵੀ ਮੰਨੀਏ, ਤੇ ਜੇ ਗੁਰੂ ਕਹਿ ਤਾਂ ਦਿੱਤਾ, ਜੋ ਬੋਲੇ ਸੋ ਨਿਰਭੈ ਵੀ ਕਹਿ ਰਹੇ ਹਾਂ, ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ ਵੀ ਕਹਿ ਰਹੇ ਹਾਂ, ਜੈ ਗੁਰਦੇਵ ਵੀ ਕਹਿੰਦੇ ਹਾਂ, ਗੁਰੂ ਰਵਿਦਾਸ ਮਹਾਰਾਜ ਜੀ ਸਾਡੇ ਗੁਰੂ ਨੂੰ ਇਹ ਵੀ ਕਹਿ ਦਿੰਦੇ ਹਾਂ ਕਿ ਭਾਈ ਮੇਰੇ ਗੁਰੂ ਨੇ, ਕੁੱਲ ਗੁਰੂ ਨੇ, ਪਰ ਗੁਰੂ ਦੀ ਕਦੇ ਗੱਲ ਹੀ ਨਹੀਂ ਮੰਨਦੇ ਸਤਿ ਸੰਗਤ ਜੀ। ਤਾਂ ਫਿਰ ਸੋਚੋ ਬੇੜਾ ਪਾਰ ਕਿਵੇਂ ਹੋਵੇਗਾ, ਗਿਆਨੀ ਕਿਵੇਂ ਬਣਾਂਗੇ, ਕਿਵੇਂ ਸਾਡੇ ਅੰਦਰ ਬੈਠਾ ਮਾਲਿਕ ਸਾਨੂੰ ਮਿਲੇਗਾ, ਕਿਵੇਂ ਜ਼ਿੰਦਗੀ ਦੀ ਸਮਝ ਆਏਗੀ। ਤੇ ਸਤਿ ਸੰਗਤ ਜੀ ਯਾਦ ਰੱਖਿਓ, ਅੱਜ ਗੁਰੂਆਂ ਦਾ ਪਹਿਲਾ ਵਚਨ ਹੀ ਬੜਾ ਸੋਹਣਾ ਹੈ, ਦਾਸ ਰਹੋ ਫੁਰਨੈ ਤਜੋ ਅਨੇਕ। ਤੇ ਸਤਿ ਸੰਗਤ ਜੀ ਅਨੇਕਾਂ ਵਾਲੇ ਫੁਰਨੇ ਤਿਆਗ ਦਈਏ ਆਪਾਂ। ਭਗਤ ਹੋਤ ਤਰ ਜਾਵੇਂਗੇ ਸਦਾ ਮਾਨੀਐ ਟੇਕ। ਕਿ ਭਾਈ ਜੋ ਆਪਣੇ ਗੁਰੂ ਦਾ ਪੱਕਾ ਚੇਲਾ ਬਣ ਗਿਆ ਸਤਿ ਸੰਗਤ ਜੀ, ਪਹਿਲਾਂ ਤਾਂ ਆਪਣਾ ਗੁਰੂ ਪੂਰਾ ਹੋਣਾ ਚਾਹੀਦਾ ਹੈ। ਜਿਵੇਂ ਸਾਡੇ ਕੋਲ ਗੁਰੂ ਰਵਿਦਾਸ ਮਹਾਰਾਜ ਜੀ ਨੇ। ਸਤਿ ਸੰਗਤ ਜੀ, ਭਾਰਤ ਦੇ ਵਿੱਚ ਅਨੇਕਾਂ ਸਾਧੂ ਸੰਤ ਹੋਏ ਨੇ ਜੋ ਪੂਰੇ ਨੇ, ਤੇ ਸਤਿ ਸੰਗਤ ਜੀ ਪੂਰੇ ਦੇ ਨਾਲ ਨਾਲ ਅਧੂਰੇ ਜ਼ਿਆਦਾ ਹੁੰਦੇ ਨੇ, ਤੇ ਅੱਜ ਵੀ ਇਹੀ ਹੋ ਰਿਹਾ। ਸਤਿ ਸੰਗਤ ਜੀ ਪ੍ਰਚਾਰ ਕਰਨ ਵਾਲੇ ਮੇਰੇ ਵਰਗੇ ਪ੍ਰਚਾਰਕ ਵੀ ਆਪਣੇ ਆਪ ਦੇ ਅੱਗੇ ਸਤਿ ਸੰਗਤ ਜੀ ਸੰਤ ਲਿਖਾ ਰਹੇ ਨੇ, ਬੜੀ ਹੈਰਾਨੀ ਹੁੰਦੀ ਹੈ। ਸਤਿ ਸੰਗਤ ਜੀ ਸੰਤ ਹਰ ਇਨਸਾਨ ਬਣ ਸਕਦਾ ਹੈ, ਪਰ ਮਹਾਰਾਜ ਜੀ ਕਹਿੰਦੇ ਨੇ ਸੰਤਾਂ ਕੀ ਚਾਲ ਨਿਰਾਲੀ, ਪਰ ਉਹਨਾਂ ਨਾਲ ਗੱਲਬਾਤ ਕਰਨ ਤੋਂ। ਸਤਿ ਸੰਗਤ ਜੀ ਜਿਹਦਾ ਹਜੇ ਚੰਗੀ ਤਰ੍ਹਾਂ ਗੁਰਬਾਣੀ ਨਹੀਂ ਜੇ ਪੜ੍ਹਨੀ ਆਉਂਦੀ, ਸਤਿ ਸੰਗਤ ਜੀ ਜੋ ਹਜੇ ਕਰਮ ਕਾਂਡ ਦੇ ਵਿੱਚ ਹੀ ਫਸਿਆ ਹੋਇਆ ਆ, ਉਹ ਵੀ ਆਪਣੇ ਆਪ ਨੂੰ ਸੰਤ ਕਹਿ ਰਿਹਾ।
ਤੇ ਮਹਾਰਾਜ ਜੀ ਕਹਿੰਦੇ ਨੇ, ਭਾਈ ਆਪਣੇ ਆਪ ਦੀ ਖੋਜ ਕਰ। ਸਾਧ ਸੰਗਤ ਜੀ, ਆਪ ਵਿਚਾਰੇ ਸੋ ਗਿਆਨੀ ਹੋਏ, ਤੇ ਭਾਈ ਸੰਤ ਬਣ ਜਾਓਗੇ। ਪਰ ਸਾਧ ਸੰਗਤ ਜੀ, ਗੁਰੂਆਂ ਦੀ ਬਾਣੀ ਪੜ੍ਹ ਪੜ੍ਹ ਕੇ ਪੜ੍ਹ ਪੜ੍ਹ ਕੇ ਆਪਾਂ ਸੁਣਾ ਰਹੇ ਹਾਂ, ਭਾਵ ਅਰਥ ਕਰਕੇ ਸੁਣਾ ਰਹੇ ਹਾਂ, ਤੇ ਸਾਧ ਸੰਗਤ ਜੀ ਫਿਰ ਆਪਾਂ ਕਹੀਏ ਕਿ ਭਾਈ ਆਪਾਂ ਸੰਤ ਬਣ ਗਏ। ਸਾਧ ਸੰਗਤ ਜੀ, ਗੁਰੂਆਂ ਦੀ ਬਾਣੀ ਪੜਾਂਗੇ, ਬਹੁਤ ਗਿਆਨ ਆਵੇਗਾ, ਬਹੁਤ ਗਿਆਨ ਇਹਦੇ 'ਚ ਛੁਪਿਆ ਹੋਇਆ ਹੈ। ਪਰ ਸਾਧ ਸੰਗਤ ਜੀ, ਜਦੋਂ ਪਹੁੰਚ ਗਏ ਨਾ ਆਪਾਂ ਉਸ ਮੰਜ਼ਿਲ ਤੇ, ਜਿਸ ਮੰਜ਼ਿਲ ਦਾ ਪਤਾ ਇਸ ਗੁਰਬਾਣੀ ਦੇ ਵਿੱਚ ਹੈ, ਫੇਰ ਸਾਧ ਸੰਗਤ ਜੀ ਇਨਸਾਨ ਸੰਤ ਬਣ ਸਕਦਾ ਹੈ। ਨਹੀਂ ਤਾਂ ਭਾਈ ਆਪਾਂ ਪ੍ਰਚਾਰਕ ਆ ਤੇ ਪ੍ਰਚਾਰਕ ਬਣ ਕੇ ਹੀ ਰਹੀਏ। ਸਾਧ ਸੰਗਤ ਜੀ, ਨਕਲੀ ਸੰਤ ਤਾਂ ਪਹਿਲਾਂ ਹੀ ਬਹੁਤ ਨੇ, ਤੇ ਜੇ ਸਾਡੇ ਵਰਗੇ ਵੀ ਸਾਧ ਸੰਗਤ ਜੀ ਸੰਤ ਬਣ ਗਏ ਤਾਂ ਸਾਧ ਸੰਗਤ ਜੀ ਨਕਲੀ ਸੰਤਾਂ ਦੀ ਗਿਣਤੀ ਹੋਰ ਵੱਧ ਜਾਣੀ ਹੈ। ਇਹ ਸਾਧ ਸੰਗਤ ਜੀ ਕੋਈ ਮਜ਼ਾਕ ਨਹੀਂ ਹੈ। ਲੋਗਨ ਰਾਮ ਖਿਲੋਨਾ ਜਾਣਾ, ਸਾਧ ਸੰਗਤ ਜੀ ਖਿਡੌਣਾ ਬਣਾ ਰੱਖਿਆ, ਖਿਡੌਣਾ। ਪ੍ਰਮਾਤਮਾ ਦਾ ਸਾਧ ਸੰਗਤ ਜੀ ਮਜ਼ਾਕ ਬਣਾ ਰੱਖਿਆ। ਇਹ ਵਹਿਮ ਭਰਮ ਕਰਮ ਕਾਂਡ, ਇਹ ਸਾਧ ਸੰਗਤ ਜੀ ਪ੍ਰਮਾਤਮਾ ਨਾਲ ਮਜ਼ਾਕ ਹੀ ਹੈ। ਜਦੋਂ ਇੱਕ ਪਾਸੇ ਗੁਰੂ ਜੀ ਕਹਿ ਰਹੇ ਨੇ ਨਾ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ, ਤਾਂ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਉਹ ਸਾਧ ਸੰਗਤ ਜੀ ਬੜੀਆਂ ਜੋਤਾਂ ਜਗਾਵਾਂਗੇ, ਬੜੇ ਸਾਧ ਸੰਗਤ ਜੀ ਦੀਵੇ ਮੋਮਬੱਤੀਆਂ ਜਗਾਵਾਂਗੇ, ਪਰ ਗੁਰੂ ਰਵਿਦਾਸ ਮਹਾਰਾਜ ਜੀ ਨੇ ਵੀ ਇੱਕ ਜੋਤ ਦੀ ਗੱਲ ਕੀਤੀ ਹੈ, ਤੇ ਕਿਹੜੀ ਜੋਤ? ਨਾਮ ਤੇਰੇ ਕੀ ਜੋਤ ਲਗਾਈ ਭਇਓ ਉਜਿਆਰੋ ਭਵਨ ਸਗਲਾਰੇ। ਸਾਧ ਸੰਗਤ ਜੀ, ਜੋਤ ਦੀਵੇ ਮੋਮਬੱਤੀ ਆਪਾਂ ਵੀ ਜਗਾਣੇ ਨੇ, ਪਰ ਕਿਹੜੇ? ਗਿਆਨ ਦੇ। ਸਾਧ ਸੰਗਤ ਜੀ, ਗੁਰਾਂ ਨੇ ਕਿਹਾ, ਗੁਰੂ ਰਵਿਦਾਸ ਜੀ ਨੇ ਕਿਹਾ ਜੋਤ ਜਗਾਉਣ ਵਾਸਤੇ, ਪਰ ਕਿਹੜੀ? ਨਾਮ ਤੇਰੇ ਕੀ ਜੋਤ ਲਗਾਈ ਭਇਓ ਉਜਿਆਰੋ ਭਵਨ ਸਗਲਾਰੇ। ਸਿੱਖਿਆ ਦੀ ਜੋਤ, ਗਿਆਨ ਦੀ ਜੋਤ, ਗੁਰੂ ਦੇ ਗਿਆਨ ਦੀ ਜੋਤ, ਪ੍ਰਮਾਤਮਾ ਦੇ ਨਾਮ ਦੀ ਜੋਤ ਸਾਧ ਸੰਗਤ ਜੀ। ਤੇ ਜਦੋਂ ਸਿੱਖਿਆ ਦੀ ਜੋਤ ਜਗਦੀ ਹੈ ਨਾ ਸਾਧ ਸੰਗਤ ਜੀ, ਅੰਦਰ ਜੋ ਅਗਿਆਨਤਾ ਹੈ ਬਾਹਰ ਨਿਕਲ ਜਾਂਦੀ ਹੈ, ਅੰਦਰ ਪ੍ਰਕਾਸ਼ ਹੀ ਪ੍ਰਕਾਸ਼ ਹੋ ਜਾਂਦਾ ਹੈ। ਜਿਵੇਂ ਬਾਬਾ ਸਾਹਿਬ ਦੇ ਅੰਦਰ ਜੋਤ ਜਗੀ ਤਾਂ ਸਾਧ ਸੰਗਤ ਜੀ ਹਜ਼ਾਰਾਂ ਸਾਲਾਂ ਦੀ ਗੁਲਾਮੀ ਖਤਮ ਹੋਈ। ਗੁਰੂ ਰਵਿਦਾਸ ਮਹਾਰਾਜ ਜੀ ਦੀ ਜੋਤ ਨੇ ਸਾਧ ਸੰਗਤ ਜੀ ਬੇਗਮਪੁਰਾ ਮਿਸ਼ਨ ਸ਼ੁਰੂ ਕੀਤਾ। ਉਹ ਵਾਲੀ ਜੋਤ ਜਗਾਣੀ ਹੈ। ਦੁਨਿਆਵੀ ਜੋਤਾਂ ਤਾਂ ਸਾਧ ਸੰਗਤ ਜੀ ਹੁਣ ਜਗਾਉਣ ਦੀ ਲੋੜ ਹੀ ਨਹੀਂ ਹੈ, ਕਿਉਂਕਿ ਬੱਲਬ ਆ ਚੁੱਕੇ ਨੇ, ਟਿਊਬਲਾਈਟ ਆ ਚੁੱਕੀ ਹੈ। ਸਾਧ ਸੰਗਤ ਜੀ, ਪੁਰਾਣੇ ਲੋਕਾਂ ਦੀ ਮਜਬੂਰੀ ਸੀ। ਬੇਨਤੀ ਹੈ ਬੜੇ ਧਿਆਨ ਨਾਲ ਸੁਣਨਾ। ਪੁਰਾਣੇ ਲੋਕਾਂ ਦੀ ਮਜਬੂਰੀ ਸੀ ਸਾਧ ਸੰਗਤ ਜੀ ਦੀਏ ਦੀਵੇ ਜਗਾਣੇ, ਮੋਮਬੱਤੀਆਂ ਜਗਾਣੀਆਂ, ਉਹਨਾਂ ਦੀ ਮਜਬੂਰੀ ਸੀ ਸਾਧ ਸੰਗਤ ਜੀ। ਅੱਜ ਇੰਨੇ ਸੋਹਣੇ ਸੋਹਣੇ ਬੱਲਬ ਨੇ, ਟਿਊਬਲਾਈਟਾਂ ਨੇ, ਸਾਧ ਸੰਗਤ ਜੀ ਫਿਰ ਵੀ ਆਪਾਂ ਦੀਵੇ ਜਗਾਉਂਦੇ ਹਾਂ। ਮਾਫ ਕਰਨਾ ਸਾਧ ਸੰਗਤ ਜੀ, ਉਹ ਪੁਰਾਣੇ ਜੋ ਲੋਕ ਸਨ ਉਹ ਸਾਡੇ ਨਾਲੋਂ ਕਈ ਗੁਣਾ ਜ਼ਿਆਦਾ ਸਿਆਣੇ ਸੀ। ਉਹ ਸਮੇਂ ਦੇ ਅਨੁਸਾਰ ਚੱਲੇ ਨੇ ਭਾਈ, ਸਮੇਂ ਦੇ ਅਨੁਸਾਰ ਚੱਲੇ। ਤੇ ਸਾਧ ਸੰਗਤ ਜੀ ਆਪਾਂ ਉਹਨਾਂ ਦੇ ਜਿੰਨੇ ਵੀ ਦੇਖ ਲੈਣਾ, ਚਾਹੇ ਵਿਆਹ ਸ਼ਾਦੀ ਹੋਵੇ, ਚਾਹੇ ਸਾਧ ਸੰਗਤ ਜੀ ਕੋਈ ਘਰ ਦੇ ਵਿੱਚ ਮਰਗ ਹੋਈ ਹੋਵੇ, ਸੁੱਖ ਹੈ ਦੁੱਖ ਹੈ, ਜਿੰਨੇ ਰੀਤੀ ਰਿਵਾਜ ਆਪਾਂ ਕਰਦੇ ਆ ਨਾ ਸਾਧ ਸੰਗਤ ਜੀ, ਇਹ ਉਸ ਸਮੇਂ ਦੀਆਂ ਜ਼ਰੂਰਤਾਂ ਸਨ।
ਭਗਤ ਹੋਤ ਤਰ ਜਾਵੇਂਗੇ ਸਦਾ ਮਾਨੀਐ ਟੇਕ। ਕਿ ਭਾਈ ਆਪਣੇ ਗੁਰੂ ਦੀ ਗੱਲ ਮੰਨ, ਭਗਤ ਬਣਾਂਗੇ ਸਾਧ ਸੰਗਤ ਜੀ ਤਾਂ ਇਸ ਭਵ ਸਾਗਰ ਤੋਂ ਪਾਰ ਹੋ ਜਾਵਾਂਗੇ, ਜ਼ਿੰਦਗੀ ਦੀ ਸਮਝ ਆਏਗੀ। ਅੰਬਾ ਗੁਹਾਈ ਨਿੰਦਾ ਬਾਸ ਇਹ ਹੈ ਜਾਨ, ਇਹ ਸਭ ਜੋਹਰ ਸੁਮਨ ਹੈ ਛਾਡੋ ਇਨਕਾ ਧਿਆਨ। ਇਹ ਸਾਧ ਸੰਗਤ ਜੀ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾ ਰਹੇ ਨੇ ਕਿ ਭਾਈ ਕੋਈ ਝੂਠੀਆਂ ਗੱਲਾਂ ਕਰਨੀਆਂ, ਸਾਧ ਸੰਗਤ ਜੀ ਨਿੰਦਾ ਕਰਨੀ, ਵਾਸ਼ਨਾ ਰੱਖਣੀ। ਅੰਬਾ ਗੁਹਾਈ, ਸਾਧ ਸੰਗਤ ਜੀ ਕੋਈ ਝੂਠੀ ਗੱਲ, ਕਿਸੇ ਦੀ ਝੂਠੀ ਗਵਾਹੀ ਦੇਣੀ। ਨਿੰਦਾ ਬਾਸ ਇਹ ਹੈ ਜਾਨ, ਸਾਧ ਸੰਗਤ ਜੀ ਕਿਸੇ ਦੀ ਨਿੰਦਾ ਚੁਗਲੀ ਕਰਨੀ, ਕਿਸੇ ਇਮਾਨਦਾਰ ਨੂੰ ਬੇਈਮਾਨ ਕਹਿ ਦੇਣਾ। ਸਾਧ ਸੰਗਤ ਜੀ ਚੰਗੇ ਪਾਤਰ ਵਾਲੇ ਨੂੰ ਆਪਾਂ ਸਾਧ ਸੰਗਤ ਜੀ ਦੁਰਾਚਾਰੀ ਬਣਾ ਦਿੰਨੇ ਆ। ਜੋ ਕੰਮ ਉਹਨੇ ਕੀਤਾ ਹੀ ਨਹੀਂ ਸਾਧ ਸੰਗਤ ਜੀ ਉਹਦੇ ਦਾਗ ਲਗਾ ਦਿੰਨੇ ਆ। ਤਾਂ ਮਹਾਰਾਜ ਜੀ ਕਹਿੰਦੇ ਨੇ ਭਾਈ ਸੱਚ ਨੂੰ ਸੱਚ ਕਹੋ, ਇਹ ਨਿੰਦਾ ਨਹੀਂ ਹੈ। ਝੂਠ ਨੂੰ ਝੂਠ ਕਹੋ ਸਾਧ ਸੰਗਤ ਜੀ ਨਿੰਦਾ ਨਹੀਂ ਹੈ। ਨਿੰਦਾ ਕੀ ਹੈ? ਜਦੋਂ ਆਪਾਂ ਸੱਚ ਨੂੰ ਝੂਠ ਕਹਿ ਦਿੰਨੇ ਆ, ਝੂਠ ਨੂੰ ਸੱਚ ਸੱਚ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਸਾਧ ਸੰਗਤ ਜੀ ਨਿੰਦਾ ਹੈ। ਤੇ ਮਹਾਰਾਜ ਜੀ ਫਰਮਾਉਂਦੇ ਨੇ ਕਿ ਬੇਟਾ ਇਹ ਸਭ ਜੋਹਰ ਸੁਮਨ ਹੈ, ਛੱਡੋ ਇਨਕਾ ਧਿਆਨ। ਇਹ ਸਾਧ ਸੰਗਤ ਜੀ ਜ਼ਹਿਰ ਹੈ ਨਿਰਾ। ਕਿਸੇ ਦੀ ਨਿੰਦਾ ਚੁਗਲੀ ਕਰਨੀ, ਮਹਾਰਾਜ ਜੀ ਕਹਿੰਦੇ ਨੇ ਨਿੰਦਕ ਡੁੱਬਾ ਹਮ ਉਤਰੇ ਪਾਰ। ਕਿਸੇ ਸੰਤ ਮਹਾਪੁਰਸ਼ ਦੀ, ਕਿਸੇ ਸੱਚੇ ਇਨਸਾਨ ਦੀ ਨਿੰਦਾ ਕਰਨਾ, ਸਾਧ ਸੰਗਤ ਜੀ ਦਾ ਭਾਵ ਇਹ ਹੈ ਕਿ ਭਾਈ ਆਪਾਂ ਨਰਕਾਂ ਦੇ ਭਾਗੀ ਬਣਾਂਗੇ, ਗੁਰੂਆਂ ਦੇ ਵਚਨ ਨੇ। ਨਿੰਦਕ ਡੁੱਬਾ ਹਮ ਉਤਰੈ ਪਾਰ, ਕਿ ਭਾਈ ਨਿੰਦਾ ਕਰਨ ਵਾਲਾ ਸਾਧ ਸੰਗਤ ਜੀ ਡੁੱਬ ਜਾਂਦਾ, ਜ਼ਿੰਦਗੀ ਬਰਬਾਦ ਹੋ ਜਾਂਦੀ ਹੈ, ਤੇ ਜਿਹਦੀ ਨਿੰਦਾ ਹੋ ਰਹੀ ਹੈ ਉਹ ਸਾਧ ਸੰਗਤ ਜੀ ਅੱਗੇ ਵੱਧ ਜਾਂਦਾ ਹੈ। ਤੇ ਸਾਧ ਸੰਗਤ ਜੀ ਆਪਾਂ ਕਿਉਂ? ਕਿਉਂਕਿ ਆਪਣੀ ਆਦਤ ਹੈ, ਜਦੋਂ ਆਪਾਂ ਨੂੰ ਕਿਸੇ ਨੇ ਕਹਿ ਦਿੱਤਾ ਨਾ ਕਿ ਭਾਈ ਇਹ ਬੰਦਾ ਇਸ ਤਰ੍ਹਾਂ ਦਾ ਹੈ, ਇਹ ਲੜਕੀ ਇਸ ਤਰ੍ਹਾਂ ਦੀ ਹੈ, ਸਾਧ ਸੰਗਤ ਜੀ ਬਿਨਾਂ ਸੋਚੇ ਸਮਝੇ ਬਸ ਜੋ ਕਿਸੇ ਨੇ ਕਹਿ ਦਿੱਤਾ ਆਪਾਂ ਵਿਸ਼ਵਾਸ ਕਰ ਲੈਂਦੇ ਹਾਂ ਤੇ ਪਤਾ ਲਾਉਣ ਦੀ ਕੋਸ਼ਿਸ਼ ਨਹੀਂ ਜੀ ਕਰਦੇ ਕਿ ਭਾਈ ਕਿਤੇ ਇਹ ਤਾਂ ਨਹੀਂ ਇਹਦੀ ਸਾਧ ਸੰਗਤ ਜੀ ਉਹਦੇ ਨਾਲ ਕੋਈ ਦੁਸ਼ਮਣੀ ਹੋਵੇ। ਸਾਧ ਸੰਗਤ ਜੀ ਇਹ ਤਾਂ ਨਹੀਂ ਕਿ ਭਾਈ ਇਹਦੀ ਬਣਦੀ ਨਾ ਹੋਵੇ, ਬਦਨਾਮ ਕਰ ਰਿਹਾ ਹੋਵੇ। ਤੇ ਸਾਧ ਸੰਗਤ ਜੀ ਛੱਡ ਦਈਏ, ਤੈਨੂੰ ਚੋਰ ਨਾਲ ਕੀ, ਤੈਨੂੰ ਸਾਧ ਨਾਲ ਕੀ, ਬਹਿ ਕੇ ਆਪਣੀ ਨਿਬੇੜ ਤੈਨੂੰ ਹੋਰ ਨਾਲ ਕੀ। ਸਾਧ ਸੰਗਤ ਜੀ ਪਹਿਲਾਂ ਆਪਣੇ ਆਪ ਨੂੰ ਆਪਾਂ ਸਹੀ ਕਰੀਏ, ਆਪਣਾ ਕਰੈਕਟਰ ਸਹੀ ਕਰੀਏ, ਫਿਰ ਦੂਜਿਆਂ ਦੀ ਫਿਕਰ ਕਰੀਏ। ਸਾਧ ਸੰਗਤ ਜੀ ਪਹਿਲਾਂ ਆਪਣੇ ਆਪ ਨੂੰ ਇਮਾਨਦਾਰ ਬਣਾਈਏ, ਫਿਰ ਸਾਧ ਸੰਗਤ ਜੀ ਬੇਈਮਾਨਾਂ ਦਾ ਫਿਕਰ ਕਰੀਏ। ਪਹਿਲਾਂ ਖੁਦ ਗੁਰੂ ਰਵਿਦਾਸ ਮਹਾਰਾਜ ਜੀ ਦੇ ਬਣੀਏ, ਫਿਰ ਸਾਧ ਸੰਗਤ ਜੀ ਦੂਸਰਿਆਂ ਦੀ ਫਿਕਰ ਕਰੀਏ। ਤੇ ਜੇ ਆਪਣੇ ਅੰਦਰ ਹੀ ਨਿੰਦਾ ਹੈ, ਚੁਗਲੀ ਹੈ, ਵਾਸ਼ਨਾ ਹੈ, ਹੰਕਾਰ ਹੈ, ਤਾਂ ਸਾਧ ਸੰਗਤ ਜੀ ਦੂਜਿਆਂ ਨੂੰ ਕੀ ਸਮਝਾਵਾਂਗੇ? ਅੰਬਾ ਗੁਹਾਈ ਨਿੰਦਾ ਬਾਸ ਇਹ ਹੈ ਜਾਨ, ਇਹ ਸਭ ਜੋਹਰ ਸੁਮਨ ਹੈ, ਛੱਡੋ ਇਨਕਾ ਧਿਆਨ। ਇਹ ਸਾਧ ਸੰਗਤ ਜੀ ਜ਼ਹਿਰ ਦੇ ਸਮਾਨ ਹੈ।
ਨਿੰਦਾ ਚੁਗਲੀ ਕਰ ਕਰਕੇ ਕਈਆਂ ਦੇ ਘਰ ਪੱਟੇ ਹੋਏ ਨੇ, ਕਈਆਂ ਦੇ ਘਰ ਸਤਸੰਗ ਜੀ ਉਜਾੜੇ ਨੇ, ਬਰਬਾਦ ਕੀਤੇ ਨੇ ਇਸ ਨਿੰਦਾ ਚੁਗਲੀ ਨੇ। ਅੱਜ ਮੈਂ ਸਵੇਰੇ ਵੀ ਬੇਨਤੀ ਕੀਤੀ ਸੀ ਸਤਸੰਗ ਜੀ, ਸਤਸੰਗ ਦੇ ਵਿੱਚ ਨਿੰਦਾ ਚੁਗਲੀ ਦੇ ਵਿੱਚ ਭਾਵੇਂ ਸਤਸੰਗ ਜੀ ਮੇਰੇ ਭਰਾ ਵੀ ਕਰਦੇ ਨੇ, ਸਤਸੰਗ ਜੀ ਬੱਚੇ ਵੀ ਕਰਦੇ ਨੇ, ਪਰ ਸਭ ਤੋਂ ਜ਼ਿਆਦਾ ਬਦਨਾਮ ਪਤਾ ਕੌਣ ਹੈ ਸਤਸੰਗ ਜੀ ਚੁਗਲੀ ਦੇ ਕੰਮ ਦੇ ਵਿੱਚ? ਕਿ ਸਤਸੰਗ ਜੀ ਮੇਰੀ ਭੈਣਾਂ ਹੀ ਭੈਣਾਂ ਹੀ ਬਦਨਾਮ ਨੇ, ਮੇਰੀਆਂ ਮਾਤਾਵਾਂ ਹੀ ਬਦਨਾਮ ਨੇ ਸਤਸੰਗ ਜੀ। ਪਤਾ ਜਦੋਂ ਲੜਕੀ ਦਾ ਘਰ ਟੁੱਟਦਾ ਹੋਵੇ ਨਾ ਸਤਸੰਗ ਜੀ, ਬੇਟੀ ਦੇ ਘਰ ਦੇ ਵਿੱਚ ਕਲੇਸ਼ ਚੱਲਦਾ ਹੋਵੇ, ਸਭ ਤੋਂ ਵੱਡੀ ਜਿਹੜੀ ਉਂਗਲ ਉੱਠਦੀ ਨਾ ਸਤਸੰਗ ਜੀ, ਪਤਾ ਕਿਹਦੇ ਵੱਲ ਉੱਠਦੀ ਹੈ? ਅੱਜ ਦੇ ਦੌਰ ਦੇ ਵਿੱਚ ਸਭ ਤੋਂ ਵੱਡੀ ਉਂਗਲ ਮਾਂ ਵੱਲ ਉੱਠਦੀ ਹੈ ਸਤਸੰਗ ਜੀ, ਕਿ ਭਾਈ ਸਾਰਾ ਦਿਨ ਫੋਨ ਤੇ ਮਾਂ ਨਾਲ ਲੱਗੀ ਰਹਿੰਦੀ ਹੈ, ਮਾਂ ਭੜਕਾਉਂਦੀ ਰਹਿੰਦੀ ਹੈ। ਇਹ ਸਤਸੰਗ ਜੀ ਕਿਉਂ ਉੱਠਦੀ ਹੈ? ਆਓ ਸਤਸੰਗ ਜੀ ਗੁਰੂ ਵਾਲੇ ਬਣ ਕੇ ਇਹ ਜੋ ਉਂਗਲ ਉੱਠ ਰਹੀ ਹੈ ਸਤਸੰਗ ਜੀ, ਇਹਦੀ ਦਿਸ਼ਾ ਬਦਲੀ, ਇਹਨੂੰ ਨੀਵਾਂ ਕਰੀਏ। ਇਹ ਸਤਸੰਗ ਜੀ ਜਦੋਂ ਵੀ ਕੋਈ ਗੱਲ ਹੁੰਦੀ ਹੈ ਕਾਹਦੇ ਕਰਕੇ ਹੋ ਰਹੀ ਹੈ? ਇਹ ਮੇਰੀਆਂ ਮਾਤਾਵਾਂ ਭੈਣਾਂ ਨੂੰ ਸਤਸੰਗ ਜੀ ਦੋਸ਼ੀ ਕਿਉਂ ਕਿਹਾ ਜਾ ਰਿਹਾ? ਕਿਉਂਕਿ ਦੋਸ਼ ਤਾਂ ਸਤਸੰਗ ਜੀ ਲੜਕੇ 'ਚ ਵੀ ਹੁੰਦਾ ਹੈ। ਜਦੋਂ ਲੜਕੀ ਦਾ ਘਰ ਉੱਜੜਦਾ ਸਤਸੰਗ ਜੀ, ਸਭ ਤੋਂ ਵੱਡਾ ਜੋ ਦੋਸ਼ ਅੱਜ ਕੱਲ੍ਹ ਮਾਂ ਤੇ ਹੀ ਲੱਗ ਰਿਹਾ। ਤੇ ਅੱਜ ਸਵੇਰੇ ਸਤਸੰਗ ਜੀ ਇੱਕ ਛੋਟੀ ਜਿਹੀ ਗੱਲ ਕਹੀ ਸੀ, ਬੜੇ ਧਿਆਨ ਨਾਲ ਸੁਣਨਾ, ਕਿ ਜਿਵੇਂ ਕੋਈ ਬੱਚਾ ਬੈਠਾ ਸੀ ਸਤਸੰਗਤ ਜੀ, ਤੇ ਉਹਦੇ ਪਿਤਾ ਜੀ ਦਰਜੀ ਦਾ ਕੰਮ ਕਰਦੇ ਸੀ ਸਤਸੰਗਤ ਜੀ, ਟੇਲਰ ਦਾ। ਤੇ ਉਹਨੇ ਕੀ ਦੇਖਿਆ ਕਿ ਭਾਈ ਉਹਦੇ ਹੱਥ 'ਚ ਕੈਂਚੀ ਹੈ, ਕੈਂਚੀ ਨਾਲ ਵੱਢ ਰਹੇ ਨੇ ਕੱਪੜਾ, ਕੱਪੜਾ ਕੱਟ ਰਹੇ ਨੇ ਸਤਸੰਗਤ ਜੀ। ਤੇ ਜਦੋਂ ਕੰਮ ਬੰਦ ਹੁੰਦਾ ਹੈ ਕੈਂਚੀ ਦਾ, ਉਹਨੂੰ ਸਤਸੰਗਤ ਜੀ ਗੋਡਿਆਂ ਥੱਲੇ, ਪੈਰਾਂ ਥੱਲੇ ਰੱਖ ਲੈਂਦੇ ਨੇ। ਤੇ ਜਦੋਂ ਸੂਈ ਨਾਲ ਸਤਸੰਗਤ ਜੀ ਸਿਲਦੇ ਨੇ, ਉਹ ਸੂਈ ਨੂੰ ਸਤਸੰਗਤ ਜੀ ਆਪਣੀ ਟੋਪੀ ਦੇ ਵਿੱਚ ਲਗਾ ਲੈਂਦੇ ਨੇ, ਸਰ ਦੇ ਉੱਪਰ ਟੋਪੀ ਪਾਈ ਹੋਈ ਸਤਸੰਗਤ ਜੀ ਉਸ ਤੇ ਲਾ ਲੈਂਦੇ ਨੇ। ਹੁਣ ਜਦੋਂ ਉਹਨੇ ਦੇਖਿਆ ਕਿ ਪਿਤਾ ਜੀ ਬਾਰ-ਬਾਰ ਇਹੀ ਕਰ ਰਹੇ ਨੇ, ਕੈਂਚੀ ਇਸਤੇਮਾਲ ਕਰਦੇ ਨੇ, ਗੋਡਿਆਂ ਥੱਲੇ ਰੱਖ ਲੈਂਦੇ ਨੇ, ਪੈਰਾਂ ਥੱਲੇ ਚੌਂਕੜਾ ਮਾਰ ਕੇ ਬੈਠੇ ਨੇ, ਤੇ ਸੂਈ ਨੂੰ ਸਤਸੰਗਤ ਜੀ ਸਰ ਤੇ ਲਾਇਆ ਹੋਇਆ। ਤੇ ਪਿਤਾ ਜੀ ਤੋਂ ਜਦੋਂ ਬੱਚੇ ਨੇ ਪੁੱਛਿਆ ਕਿ ਪਿਤਾ ਜੀ ਐਨੀ ਤਿੱਖੀ ਸੂਈ ਤੁਸੀਂ ਸਿਰ 'ਚ ਚੁਭੋ ਰੱਖੀ ਹੈ ਕਿ ਤੁਹਾਡੇ ਵੱਜ ਨਾ ਜਾਵੇ, ਤੇ ਕੈਂਚੀ ਤੁਸੀਂ ਪੈਰਾਂ ਥੱਲੇ ਰੱਖੀ ਹੈ, ਸੂਈ ਤੁਸੀਂ ਸਰ 'ਚ ਲਾ ਰੱਖੀ ਹੈ, ਤੇ ਸੂਈ ਐਨੀ ਤਿੱਖੀ ਤੁਸੀਂ ਉਹਨੂੰ ਵੀ ਥੱਲੇ ਰੱਖੋ, ਉਹਨੂੰ ਵੀ ਪੈਰਾਂ ਥੱਲੇ ਰੱਖੋ, ਕਿਸੇ ਟੇਬਲ ਤੇ ਰੱਖੋ, ਤੁਹਾਡੇ ਚੁੱਭ ਜਾਣੀ ਹੈ। ਸਤਸੰਗ ਜੀ ਨੇ ਜੋ ਗੱਲ ਕਹੀ, ਚਾਹੇ ਮਜ਼ਾਕ 'ਚ ਕਹੀ, ਪਰ ਉਸ ਗੱਲ ਦਾ ਸਤਸੰਗ ਜੀ ਜੋ ਮਹੱਤਵ ਹੈ ਬਹੁਤ ਜ਼ਿਆਦਾ ਹੈ। ਤੇ ਪਤਾ ਉਸ ਦਰਜੀ ਭਾਈ ਨੇ ਕੀ ਕਿਹਾ ਕਿ ਬੇਟਾ ਕੈਂਚੀ ਦਾ ਕੰਮ ਹੈ ਵੱਢਣਾ, ਕੱਟਣਾ, ਤੇ ਬੇਟਾ ਜੋ ਕੱਟਦਾ ਹੋਵੇ ਨਾ ਉਹਨੂੰ ਪੈਰਾਂ ਥੱਲੇ ਰੱਖਣਾ ਚਾਹੀਦਾ।
ਤੇ ਸੂਈ ਦਾ ਕੰਮ ਹੈ ਸਾਧ ਸੰਗਤ ਜੀ ਸਿਲਣਾ, ਜੋੜਨਾ। ਤੇ ਬੇਟਾ ਜੋ ਜੋੜਨਾ ਹੋਵੇ ਨਾ, ਉਹਨੂੰ ਮੱਥੇ ਤੇ ਰੱਖਣਾ ਚਾਹੀਦਾ, ਉਹਦੇ ਉਹਦਾ ਸਨਮਾਨ ਕਰਨਾ ਚਾਹੀਦਾ। ਤੇ ਸਾਧ ਸੰਗਤ ਜੀ, ਹੁਣ ਗੱਲ ਨੂੰ ਧਿਆਨ ਨਾਲ ਸੋਚਿਓ, ਜੋ ਸਮਾਜ ਨੂੰ ਤੋੜ ਰਹੇ ਨੇ ਹਿੰਦੂ ਦੇ ਨਾਮ ਤੇ, ਮੁਸਲਮਾਨ ਦੇ ਨਾਮ ਤੇ, ਸਿੱਖਾਂ ਦੇ ਨਾਮ ਤੇ, ਸਾਧ ਸੰਗਤ ਜੀ ਦਲਿਤ ਬ੍ਰਾਹਮਣ ਦੇ ਨਾਮ ਤੇ, ਐਸੇ ਲੋਕ ਜੋ ਨੇ ਉਹ ਦੇਸ਼ ਦੇ ਦੁਸ਼ਮਣ ਨੇ। ਸਾਧ ਸੰਗਤ ਜੀ, ਇਹਨਾਂ ਨੂੰ ਗੋਡਿਆਂ ਥੱਲੇ ਦਬਾ ਕੇ ਰੱਖਣਾ ਚਾਹੀਦਾ, ਪੈਰਾਂ ਥੱਲੇ ਰੱਖਣਾ ਚਾਹੀਦਾ, ਜੋ ਭਾਰਤ ਦੇਸ਼ ਦੇ ਵਿੱਚ ਧਰਮ ਦੇ ਨਾਮ ਤੇ ਤੇ ਜਾਤ ਪਾਤ ਦੇ ਨਾਮ ਤੇ ਵੰਡੀਆਂ ਪਾ ਰਹੇ ਨੇ। ਸਾਧ ਸੰਗਤ ਜੀ, ਬੜਾ ਸੋਹਣਾ ਦੇਸ਼ ਹੈ, ਸਾਰੇ ਸਾਧ ਸੰਗਤ ਜੀ ਮਿਲ ਜੁਲ ਕੇ ਰਹਿਣ ਵਾਲੇ ਲੋਕ ਨੇ। ਗੁਰੂ ਰਵਿਦਾਸ ਮਹਾਰਾਜ ਜੀ ਦੇ ਵੀ ਇਹੀ ਵਚਨ ਨੇ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸੰਭ ਰਵਿਦਾਸ ਰਹਿ ਪ੍ਰਸੰਨ। ਕਿ ਭਾਈ ਆਪਾਂ ਐਸਾ ਦੇਸ਼ ਲੈ ਕੇ ਬਣਾਉਣਾ ਹੈ ਜਿਹਦੇ ਵਿੱਚ ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਸਭ ਸਮਾਨ। ਤੇ ਭਾਈ ਜੋ ਕੈਂਚੀ ਵਾਂਗੂ ਲੱਗੇ ਹੋਏ ਨੇ ਨਾ ਜ਼ਬਾਨ ਨਾਲ ਬੋਲਣ ਕਿ ਭਾਈ ਹਿੰਦੂ ਬੁਰੇ ਨੇ, ਮੁਸਲਮਾਨ ਬੁਰੇ ਨੇ, ਸਿੱਖ ਬੁਰੇ ਨੇ, ਸਾਧ ਸੰਗਤ ਜੀ ਕੋਈ ਬੁਰਾ ਨਹੀਂ ਹੈ। ਹਰ ਸਮਾਜ ਦੇ ਵਿੱਚ ਚੰਗੇ ਲੋਕ ਵੀ ਨੇ ਤੇ ਭਾਈ ਬੁਰੇ ਲੋਕ ਵੀ ਨੇ। ਕੋਈ ਐਸਾ ਸਮਾਜ ਹੈ ਸਾਧ ਸੰਗਤ ਜੀ ਜਿਹਦੇ 'ਚ ਸਾਰੇ ਬ੍ਰਹਮ ਗਿਆਨੀ ਨੇ? ਤੇ ਕੋਈ ਐਸਾ ਸਮਾਜ ਹੈ ਜਿਹਦੇ ਵਿੱਚ ਸਾਰੇ ਲੁਟੇਰੇ ਨੇ? ਨਹੀਂ ਸਾਧ ਸੰਗਤ ਜੀ, ਚੰਗੇ ਮਾੜੇ ਹਰ ਕੌਮ ਦੇ ਵਿੱਚ ਨੇ। ਤੇ ਸਾਧ ਸੰਗਤ ਜੀ ਚੰਗਿਆਂ ਦੀ ਕਦਰ ਪਾਈਏ ਤੇ ਮਾੜਿਆਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰੀਏ। ਇਹ ਇਹ ਮਹਾਰਾਜ ਜੀ ਦਾ ਵਚਨ ਹੈ। ਸਾਧ ਸੰਗਤ ਜੀ, ਚੰਗੇ ਲੋਕ ਤੇ ਮਾੜੇ ਲੋਕ ਹਰ ਸਮਾਜ, ਹਰ ਧਰਮ, ਹਰ ਬਰਾਦਰੀ 'ਚ ਨੇ। ਤੇ ਮੈਂ ਬਾਰ-ਬਾਰ ਬੇਨਤੀ ਕਰ ਰਿਹਾ ਕਈ ਭਾਈ ਚੰਗਿਆਂ ਦੀ ਕਦਰ ਕਰੋ ਤੇ ਜੋ ਮਾੜੇ ਨੇ ਉਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰੋ। ਕੋਈ ਸਮਾਜ, ਕੋਈ ਧਰਮ, ਕੋਈ ਜਾਤ ਸਾਧ ਸੰਗਤ ਜੀ ਵੱਡੀ ਨਹੀਂ, ਕੋਈ ਛੋਟੀ ਨਹੀਂ, ਸਭ ਪਰਮਾਤਮਾ ਦੇ ਨੇ ਸਾਧ ਸੰਗਤ ਜੀ। ਜਿੰਨੇ ਬੰਦੇ ਨੇ ਸਭ ਗੋਬਿੰਦ ਹੈ, ਕੋਈ ਬੁਰਾ ਨਹੀਂ ਹੈ ਸਾਧ ਸੰਗਤ ਜੀ। ਤੇ ਜੋ ਸਾਨੂੰ ਕਹਿੰਦੇ ਨੇ ਨਾ ਕਿ ਭਾਈ ਆਹ ਧਰਮ ਚੰਗਾ ਹੈ, ਆਹ ਮਾੜਾ ਹੈ, ਸਮਝ ਲੈਣਾ ਸਾਧ ਸੰਗਤ ਜੀ ਦੇਸ਼ ਦੇ ਦੁਸ਼ਮਣ ਨੇ, ਉਹ ਕੈਂਚੀ ਦਾ ਕੰਮ ਕਰ ਰਹੇ ਨੇ, ਉਹਨਾਂ ਨੂੰ ਦਬਾ ਕੇ ਰੱਖਣਾ। ਤੇ ਸਾਧ ਸੰਗਤ ਜੀ ਜੋ ਜੋੜ ਰਹੇ ਨੇ ਉਹਨਾਂ ਦਾ ਉਹਨਾਂ ਨੂੰ ਮੱਥੇ ਤੇ ਲਾ ਕੇ ਰੱਖਣਾ, ਭਾਵ ਸਤਿਕਾਰ ਕਰਨਾ ਹੈ। ਇਹ ਗੱਲ ਸਾਧ ਸੰਗਤ ਜੀ ਘਰਾਂ 'ਚ ਵੀ ਲਾਗੂ ਹੁੰਦੀ ਹੈ। ਜੇ ਕੋਈ ਔਰਤ ਘਰ ਨੂੰ ਤੋੜ ਰਹੀ ਹੈ ਸਾਧ ਸੰਗਤ ਜੀ, ਜਿਵੇਂ ਕੈਂਚੀ ਦਾ ਕੰਮ ਕੀ ਹੁੰਦਾ, ਕੱਟਣਾ ਹੁੰਦਾ ਨਾ ਸਾਧ ਸੰਗਤ ਜੀ। ਜੇ ਕੋਈ ਔਰਤ ਹੈ, ਚਾਹੇ ਮਰਦ ਹੈ, ਕੋਈ ਵੀ ਹੈ, ਸਾਡੇ ਘਰ ਨੂੰ ਸਾਧ ਸੰਗਤ ਜੀ ਕੱਟ ਰਿਹਾ ਆ, ਜਿਵੇਂ ਸਾਧ ਸੰਗਤ ਜੀ ਜੋ ਦਰਜੀ ਭਰਾ ਸੀ ਉਹ ਕੈਂਚੀ ਨੂੰ ਗੋਡਿਆਂ ਥੱਲੇ ਰੱਖਦਾ ਸੀ, ਜੋ ਕਹਾਣੀ ਸੁਣਾਈ ਸਾਧ ਸੰਗਤ ਜੀ, ਤਾਂ ਭਾਈ ਆਪਾਂ ਐਸੇ ਲੋਕਾਂ ਨੂੰ ਦਬਾ ਕੇ ਰੱਖਣਾ ਹੈ। ਤੇ ਜੋ ਘਰਾਂ ਨੂੰ ਜੋੜਦੇ ਨੇ ਸਾਧ ਸੰਗਤ ਜੀ ਉਹਦਾ ਸਤਿਕਾਰ ਕਰਨਾ, ਜਿਵੇਂ ਉਹ ਸੂਈ ਮੱਥੇ ਤੇ ਲਾ ਕੇ ਰੱਖਦਾ। ਤੇ ਜਦੋਂ ਵੀ ਸਾਧ ਸੰਗਤ ਜੀ ਕਿਸੇ ਦੇ ਘਰੇ ਜਾਈਏ ਨਾ ਆਪਾਂ, ਕਿਸੇ ਦੇ ਘਰੇ ਕੈਂਚੀ ਬਣ ਕੇ ਨਹੀਂ ਜਾਣਾ, ਆਪਾਂ ਸੂਈ ਬਣ ਕੇ ਜਾਣਾ ਸਾਧ ਸੰਗਤ ਜੀ, ਜੋੜਨਾ ਹੈ। ਸੂਈ ਤਿੱਖੀ ਜ਼ਰੂਰ ਹੁੰਦੀ ਅੱਗੋਂ, ਪਰ ਸਾਧ ਸੰਗਤ ਜੀ ਜੋੜਨ ਦਾ ਕੰਮ ਕਰਦੀ ਹੈ। ਖਾਸ ਕਰਕੇ ਮੇਰੀਆਂ ਮਾਤਾਵਾਂ ਭੈਣਾਂ ਨੂੰ ਬੇਨਤੀ ਕਿ ਭਾਈ ਤੁਹਾਡਾ ਨਾਮ ਬੜਾ ਬਦਨਾਮ ਹੈ। ਜਦੋਂ ਵੀ ਬੇਟੀਆਂ ਦਾ ਘਰ ਉੱਜੜਦਾ ਸਾਧ ਸੰਗਤ ਜੀ, ਸਭ ਤੋਂ ਵੱਡੀ ਉਂਗਲ, ਤੇ ਤੁਸੀਂ ਅਣਜਾਣ ਨਹੀਂ ਹੋ।
ਤੁਹਾਨੂੰ ਵੀ ਪਤਾ ਕਿ ਭਾਈ ਜਦੋਂ ਬੇਟੀ ਦਾ ਘਰ ਉੱਜੜਦਾ, ਸਭ ਤੋਂ ਵੱਡੀ ਜਿਹੜੀ ਉਂਗਲ ਉੱਠਦੀ ਉਹ ਮਾਂ ਦੇ ਉੱਪਰ ਉੱਠਦੀ ਹੈ ਸਾਧ ਸੰਗਤ ਜੀ। ਤੇ ਅੱਜ ਕੱਲ ਫੋਨ ਦਾ ਜ਼ਮਾਨਾ ਹੈ, ਤੇ ਸਾਧ ਸੰਗਤ ਜੀ ਗੱਲਾਂ ਕਰਕੇ ਦੇਖ ਲੈਣਾ ਕਿ ਭਾਈ ਮਾਂ ਨਾਲ ਲੱਗੀ ਰਹਿੰਦੀ ਸੀ, ਮਾਂ ਨੇ ਭੜਕਾਤਾ, ਮਾਂ ਨੇ ਇਹ ਕਹਿਤਾ, ਮਾਂ ਨੇ ਉਹ ਕਹਿਤਾ। ਸਾਧ ਸੰਗਤ ਜੀ ਐਸੇ ਕਰਕੇ ਭਾਈ ਆਪਾਂ ਕਦੇ ਵੀ ਸਾਧ ਸੰਗਤ ਜੀ ਆਪਾਂ ਕੈਂਚੀ ਨਹੀਂ ਬਣਨਾ। ਜਦੋਂ ਵੀ ਬਣਨਾ ਸਾਧ ਸੰਗਤ ਜੀ, ਚਾਹੇ ਸਮਾਜ ਹੈ, ਚਾਹੇ ਤੁਸੀਂ ਘਰ ਦੇ ਵਿੱਚੋਂ, ਰਿਸ਼ਤੇਦਾਰੀ ਚੋਂ, ਚਾਹੇ ਦੇਸ਼ ਲਈ, ਆਪਾਂ ਕੈਂਚੀ ਨਹੀਂ ਬਣਨਾ ਸਾਧ ਸੰਗਤ ਜੀ, ਸੂਈ ਬਣ ਕੇ ਸਭ ਨੂੰ ਜੋੜਨਾ। ਤੇ ਮਹਾਰਾਜ ਜੀ ਵੀ ਤਾਂ ਇਹੀ ਕਹਿ ਰਹੇ ਨੇ, ਇਹ ਸਭ ਜੋਹਰ ਸੁਮਨ ਹੈ, ਛੱਡੋ ਇਨਕਾ ਧਿਆਨ। ਸਾਧ ਸੰਗਤ ਜੀ ਜ਼ਹਿਰ ਹੈ, ਇਹਨਾਂ ਦਾ ਧਿਆਨ ਛੱਡ ਦੇਣਗੇ। ਜੂਆ ਮਾਸ ਮਦਰ ਬੈਸਿਆ, ਹਿੰਸਾ ਚੋਰੀ ਕਾਰ, ਜੇ ਖੋਟੇ ਕਰਮ ਹੈ ਡੋਬਣ ਨਰਕ ਮਝਾਰ। ਸਾਧ ਸੰਗਤ ਜੀ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾ ਰਹੇ ਨੇ, ਜੂਆ ਮਾਸ ਮਦਰ ਵੈਸ਼ਿਆ, ਇਹ ਸਾਧ ਸੰਗਤ ਜੀ ਜੂਆ ਹੋ ਗਿਆ, ਮਾਸ ਹੋ ਗਿਆ, ਸਾਧ ਸੰਗਤ ਜੀ ਸ਼ਰਾਬ ਹੋ ਗਈ, ਵੈਸ਼ਿਆ ਹੋ ਗਈ, ਹਿੰਸਾ ਹੋ ਗਿਆ, ਚੋਰੀ ਹੋ ਗਿਆ। ਮਹਾਰਾਜ ਜੀ ਕਹਿੰਦੇ ਨੇ ਜੇ ਖੋਟੇ ਕਰਮ, ਇਹ ਸਾਧ ਸੰਗਤ ਜੀ ਸਾਰੇ ਖੋਟੇ ਕਰਮ ਨੇ। ਡੋਬਣ ਨਰਕ ਮਝਾਰ, ਇਹ ਸਾਧ ਸੰਗਤ ਜੀ ਜ਼ਿੰਦਗੀ ਨੂੰ ਨਰਕ ਬਣਾ ਦਿੰਦੇ ਨੇ। ਸੋਚੋ ਸਾਧ ਸੰਗਤ ਜੀ, ਜਿੰਨਾ ਘਰਾਂ 'ਚ ਰੋਜ਼ ਸ਼ਰਾਬ ਪੀ ਪੀਤੀ ਜਾਂਦੀ ਹੈ, ਸਾਰਾ ਦਿਨ ਕੰਮ ਧੰਦਾ ਕਰਦੇ ਨੇ, ਸ਼ਾਮ ਨੂੰ ਫੁੱਲ ਸ਼ਰਾਬੀ ਹੋ ਕੇ ਘਰੇ ਆਉਂਦੇ ਨੇ। ਤੇ ਸਾਧ ਸੰਗਤ ਜੀ ਘਰੇ ਆ ਕੇ ਕੀ ਹੋਏਗਾ? ਹੁਣ ਫੁੱਲਾਂ ਦੇ ਹਾਰ ਤਾਂ ਪੈਣੇ ਨਹੀਂ। ਘਰ ਦੇ ਵੀ ਸਾਧ ਸੰਗਤ ਜੀ ਕਲੇਸ਼ ਹੋਵੇਗਾ, ਪਤਨੀ ਦਾ ਸਾਧ ਸੰਗਤ ਜੀ ਮਨ ਖਰਾਬ ਹੋਵੇਗਾ, ਬੱਚਿਆਂ ਦਾ ਮਨ ਖਰਾਬ ਹੋਵੇਗਾ ਕਿ ਭਾਈ ਦੂਜਿਆਂ ਦੇ ਪਿਤਾ ਜੀ ਕਿੰਨੇ ਵਧੀਆ ਨੇ, ਸ਼ਾਮ ਨੂੰ ਉਹਨਾਂ ਵਾਸਤੇ ਕਿੰਨਾ ਕੁਝ ਖਾਣ ਪੀਣ ਨੂੰ ਲਿਆਉਂਦੇ ਨੇ, ਗੱਲਾਂ ਕਰਦੇ ਨੇ, ਤੇ ਸਾਡੇ ਪਿਤਾ ਜੀ ਸਾਡੇ ਵਾਸਤੇ ਕਲੇਸ਼ ਲੈ ਕੇ ਆਉਂਦੇ ਨੇ। ਮਾਤਾ ਪਿਤਾ ਦਾ ਮਨ ਖਰਾਬ ਹੋਵੇਗਾ ਤੇ ਸਾਧ ਸੰਗਤ ਜੀ ਘਰ ਦੇ ਜੋ ਹਾਲਾਤ ਨੇ ਨਾ, ਉਹ ਨਰਕਾਂ ਵਰਗੇ ਬਣ ਜਾਣੇ ਨੇ। ਇਹ ਸਭ ਜੋਹਰ ਸੁਮਨ ਹੈ, ਛੱਡੋ ਇਨਕਾ ਧਿਆਨ, ਇਹ ਖੋਟੇ ਕਰਮ ਹੈ, ਡੋਬਣ ਨਰਕ ਮਝਾਰ। ਸਾਧ ਸੰਗਤ ਜੀ ਜਿੰਨਾ ਘਰਾਂ 'ਚ ਸ਼ਰਾਬ ਹੈ, ਦੇਖ ਲੈਣਾ ਨਰਕਾਂ ਵਰਗਾ ਮਾਹੌਲ ਬਣਿਆ ਹੋਇਆ। ਪਤਨੀ ਦੁਖੀ, ਬੱਚੇ ਦੁਖੀ, ਮਾਤਾ ਪਿਤਾ ਦੁਖੀ, ਜਿੰਨਾ ਘਰਾਂ 'ਚ ਨਸ਼ਾ ਹੈ ਸਾਧ ਸੰਗਤ ਜੀ ਨਰਕਾਂ ਦੇ ਵਿੱਚ ਜੀ ਰਹੇ ਨੇ। ਤੇ ਅੱਗੇ ਮਹਾਰਾਜ ਜੀ ਕਹਿੰਦੇ ਨੇ ਮਾਸ ਸਾਧ ਸੰਗਤ ਜੀ ਤੇ ਸ਼ਰਾਬ ਹੈ, ਜੂਆ ਹੈ, ਤੇ ਜੂਏ ਕਰਕੇ ਤਾਂ ਸਾਧ ਸੰਗਤ ਜੀ ਆਪ ਸਭ ਨੇ ਦੇਖਿਆ ਕਿ ਕਿੰਨੇ ਲੋਕਾਂ ਦੇ ਘਰ ਉਜੜੇ ਨੇ। ਤੇ ਸਾਧ ਸੰਗਤ ਜੀ ਹਿੰਸਾ, ਦੋ ਮਿੰਟ ਦਾ ਗੁੱਸਾ ਸਾਧ ਸੰਗਤ ਜੀ ਇਨਸਾਨ ਨੂੰ ਵੀਹ ਸਾਲ ਵਾਸਤੇ ਜੇਲ੍ਹ ਭੇਜ ਦਿੰਦਾ, ਸਿਰਫ ਦੋ ਮਿੰਟ ਦਾ ਗੁੱਸਾ। ਉਮਰ ਕੈਦ ਕਰਾ ਦਿੰਦਾ ਸਾਧ ਸੰਗਤ ਜੀ ਸਿਰਫ ਦੋ ਮਿੰਟ ਦਾ ਗੁੱਸਾ। ਹਿੰਸਾ, ਚੋਰੀ, ਕਾਰ। ਤੇ ਸਾਧ ਸੰਗਤ ਜੀ ਜੋ ਹਿੰਸਾ ਹੈ ਨਾ, ਐਸੇ ਕਰਕੇ ਕਹਿੰਦੇ ਨੇ ਭਾਈ ਜਦੋਂ ਗੁੱਸਾ ਆਵੇ ਨਾ, ਆਪਣੇ ਗੁਰੂ ਦਾ ਵਚਨ ਯਾਦ ਰੱਖਿਆ ਕਰੋ। ਸਾਧ ਸੰਗਤ ਜੀ ਜਦੋਂ ਵੀ ਗੁੱਸਾ ਆਵੇ ਨਾ, ਲੰਬਾ ਸਾਹ ਲਓ ਤੇ ਭਾਈ ਸੋਹੰਗ ਦਾ ਜਾਪ ਕਰੋ, ਗੁਰੂ ਰਵਿਦਾਸ ਮਹਾਰਾਜ ਜੀ ਨੂੰ ਯਾਦ ਕਰੋ। ਕਿਉਂਕਿ ਸਾਧ ਸੰਗਤ ਜੀ ਦੋ ਮਿੰਟ ਦੇ ਸਾਡੇ ਤੋਂ ਗੁੱਸਾ ਕੰਟਰੋਲ ਨਾ ਹੋਇਆ। ਮੈਂ ਸਵੇਰੇ ਵੀ ਬੇਨਤੀ ਕੀਤੀ ਸੀ ਕਿ ਭਾਈ ਅਮਰੀਕਾ 'ਚ ਜਿਹੜੀ ਸਟੱਡੀ ਹੋਈ ਹੈ, ਜਿੰਨੇ ਵੀ ਕਤਲ ਕਰਨ ਵਾਲੇ ਨੇ ਉਹਨਾਂ ਦੇ ਉੱਪਰ, ਤੇ ਉਹਨਾਂ ਨੂੰ ਪੁੱਛਿਆ ਗਿਆ ਕਿ ਭਾਈ ਤੁਸੀਂ ਕੀ ਸੋਚ ਕੇ ਬੰਦਾ ਮਾਰਿਆ, ਕੀ ਸੋਚ ਕੇ ਗੋਲੀ ਚਲਾਈ, ਚਾਕੂ ਮਾਰਿਆ, ਸੱਟ ਮਾਰੀ? ਤਾਂ ਸਤਸੰਗ ਜੀ ਪਤਾ ਕੀ ਕਿਹਾ ਕਿ ਉਸ ਵੇਲੇ ਸਾਨੂੰ ਖੁਦ ਨਹੀਂ ਪਤਾ ਲੱਗਿਆ ਕਿ ਭਾਈ ਅਸੀਂ ਇੰਨੇ ਜ਼ਿਆਦਾ ਗੁੱਸੇ 'ਚ ਸੀ, ਗੋਲੀ ਚਲਾਉਣ ਲੱਗੇ ਸਾਨੂੰ ਪਤਾ ਹੀ ਨਹੀਂ ਲੱਗਿਆ ਕਿਵੇਂ ਚੱਲ ਗਈ, ਕਿਵੇਂ ਸਾਡੇ ਹੱਥ 'ਚ ਚਾਕੂ ਆ ਗਿਆ, ਕਿਵੇਂ ਅਸੀਂ ਉਹਦੇ ਸਤਸੰਗ ਜੀ ਕੋਈ ਹਥਿਆਰ ਲੈ ਕੇ ਵਾਰ ਕੀਤਾ ਤੇ ਬਾਅਦ ਦੇ ਵਿੱਚ ਬੜਾ ਪਛਤਾਵਾ ਹੋਇਆ। ਸਿਰਫ ਸਤਸੰਗ ਜੀ ਕੁਝ ਮਿੰਟਾਂ ਦੀ ਖੇਡ ਹੁੰਦੀ ਹੈ ਤੇ ਸਾਰੀ ਜ਼ਿੰਦਗੀ ਤਬਾਹ ਹੋ ਜਾਂਦੀ ਹੈ। ਤਾਂ ਭਾਈ ਜੇ ਸਾਡੇ ਤੁਹਾਡੇ ਬੱਚੇ ਨੂੰ ਵੀ ਗੁੱਸਾ ਆ ਰਿਹਾ ਹੈ, ਤੁਹਾਨੂੰ ਗੁੱਸਾ ਆਉਂਦਾ, ਸਤਸੰਗ ਜੀ ਮੈਡੀਟੇਸ਼ਨ ਹੈ ਜੋ ਨਾਮ ਜਪ, ਜਿਹਨੂੰ ਆਪਾਂ ਧਿਆਨ ਸਾਧਨਾ ਕਹਿ ਦਿੰਦੇ ਹਾਂ। ਸਤਸੰਗ ਜੀ ਮਾਲਿਕ ਦਾ ਨਾਮ ਜਪਿਆ ਕਰੋ, ਹੌਲੀ ਹੌਲੀ ਇਹ ਗੁੱਸਾ ਕੰਟਰੋਲ ਹੋਣਾ ਸ਼ੁਰੂ ਹੋ ਜਾਂਦਾ ਹੈ। ਜੇ ਤੁਹਾਡਾ ਬੱਚਾ ਚਿੜਚਿੜਾ ਹੈ, ਗੱਲ ਗੱਲ ਤੇ ਗੁੱਸਾ ਆਉਂਦਾ ਹੈ, ਸਵੇਰੇ ਉੱਠ ਕੇ ਸਤਸੰਗ ਜੀ ਨਾਮ ਜਪਾਇਆ ਕਰੋ, ਬੱਚਾ ਤੁਹਾਡਾ ਬਿਲਕੁਲ ਸਹੀ ਹੋ ਜਾਣਾ ਹੈ। ਮਨੁੱਖ ਜੂਨ ਸੁਲੱਖਣੀ ਗਤ ਕਰਮਾ ਅਨੁਸਾਰ। ਸਤਸੰਗ ਜੀ ਇਨਸਾਨ ਦੀ ਜੂਨ ਹੁਣ ਨਰਕ ਬਣੇਗੀ ਜਾਂ ਭਾਈ ਸਵਰਗ ਬਣੇਗੀ, ਇਹ ਸਾਡੇ ਕਰਮ ਦੱਸਣਗੇ। ਜੋ ਗੁਰੂ ਵਾਲੇ ਨੇ, ਗੁਰੂ ਦੇ ਅਨੁਸਾਰ ਸਤਸੰਗ ਜੀ ਦੇਖੋ ਕਿੰਨਾ ਸੋਹਣਾ ਮਾਹੌਲ ਹੋਵੇਗਾ ਨਾ। ਜੋ ਪਤੀ ਹੈ ਉਹ ਵੀ ਗੁਰਮੁਖ ਹੈ, ਪਤਨੀ ਹੈ ਉਹ ਵੀ ਗੁਰਮੁਖ ਹੈ, ਗੁਰੂ ਦੀ ਬਾਣੀ ਪੜ੍ਹਦੇ ਨੇ, ਗੁਰੂ ਦਾ ਨਾਮ ਜਪਦੇ ਨੇ, ਗੁਰੂ ਦੀ ਹਰ ਗੱਲ ਮੰਨਦੇ ਨੇ, ਕਿੰਨਾ ਸੋਹਣਾ ਘਰ ਹੋਵੇਗਾ। ਪਤੀ ਗੁਰਮੁਖ, ਪਤਨੀ ਗੁਰਮੁਖ, ਬੱਚੇ ਵੀ ਗੁਰਮੁਖ, ਤੇ ਸਾਧ ਸੰਗਤ ਜੀ ਜੋ ਸੱਸ ਸਹੁਰਾ ਹੈ ਉਹ ਵੀ ਗੁਰਮੁਖ। ਇਹ ਸਾਧ ਸੰਗਤ ਜੀ ਬਾਅਦ ਦਾ ਸਵਰਗ ਤੱਕ ਹੀ ਨਹੀਂ ਦੇਖਿਆ, ਆਪਣੇ ਘਰ ਨੂੰ ਧਰਤੀ ਤੇ ਹੀ ਸਵਰਗ ਬਣਾ ਲਓ। ਸਾਧ ਸੰਗਤ ਜੀ ਤੁਹਾਡੇ ਹੱਥਾਂ ਦੇ ਵਿੱਚ ਹੀ ਹੈ, ਇਹ ਕੋਈ ਦੇਵੀ ਸ਼ਕਤੀ ਨਹੀਂ ਆਣੀ ਸਾਧ ਸੰਗਤ ਜੀ, ਇਹ ਸਾਨੂੰ ਖੁਦ ਹੀ ਕਰਨਾ ਪਵੇਗਾ। ਮਨੁੱਖ ਜੂਨ ਸੁਲੱਖਣੀ, ਕਿ ਭਾਈ ਜੇ ਇਨਸਾਨੀ ਜੂਨ ਸੁਲੱਖਣੀ ਕਰਨੀ ਹੈ ਤਾਂ ਸਾਧ ਸੰਗਤ ਜੀ ਕਰਮ ਚੰਗੇ ਕਰਨੇ ਪੈਣਗੇ। ਬਿਨਾ ਭਜਨ ਬਿਰਥਾ ਜਨਮ ਜਾਏ, ਕਹਿ ਰਵਿਦਾਸ ਵਿਚਾਰ। ਜਿਨ੍ਹਾਂ ਘਰਾਂ ਦੇ ਵਿੱਚ ਗੁਰਬਾਣੀ ਨਹੀਂ ਹੈ ਨਾ ਸਾਧ ਸੰਗਤ ਜੀ, ਜਿਨ੍ਹਾਂ ਦੀ ਜ਼ਿੰਦਗੀ 'ਚ ਭਜਨ ਬੰਦਗੀ ਨਹੀਂ ਹੈ, ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦੇ ਵਚਨ ਨੇ, ਬਿਨਾ ਭਜਨ ਬਿਰਥਾ ਜਨਮ ਜਾਏ, ਕਹਿ ਰਵਿਦਾਸ ਵਿਚਾਰ, ਕਿ ਭਾਈ ਉਹਨਾਂ ਦਾ ਜਨਮ ਜੋ ਹੈ ਬੇਕਾਰ ਜਾ ਰਿਹਾ ਹੈ। ਤੇ ਐਸੇ ਕਰਕੇ ਸਾਧ ਸੰਗਤ ਜੀ ਜੇ ਸਾਡੇ ਘਰ 'ਚ ਨਸ਼ਾ, ਲੜਾਈ, ਝਗੜਾ ਇਹ ਸਭ ਕੁਝ ਹੈ ਤਾਂ ਉਹਦਾ ਕਾਰਨ ਭਾਈ ਅਸੀਂ ਆਪ ਹੀ ਹਾਂ। ਤੇ ਜੇ ਕਾਰਨ ਆਪ ਸਾਧ ਸੰਗਤ ਜੀ ਕੀ ਕਰੀਏ, ਕਰਮ ਸੁਧਾਰ ਲਈਏ। ਸਾਧ ਸੰਗਤ ਜੀ ਜ਼ਿੰਦਗੀ ਸਾਡੀ ਨਰਕ ਹੈ ਕਿ ਸਵਰਗ ਹੈ, ਇਹ ਸਾਡੇ ਕਰਮ ਦੱਸਦੇ ਨੇ ਕਿ ਭਾਈ ਚੰਗੇ ਕਰਮ ਕਰੋ, ਚੰਗੀ ਸੋਚ ਰੱਖੋ। ਹੁਣ ਸਾਧ ਸੰਗਤ ਜੀ ਪੰਜਾਬ 'ਚ ਦੇਖਿਆ ਨਾ, ਇੱਕ ਬਹੁਤ ਵੱਡਾ ਪੁਲਿਸ ਆਫੀਸਰ ਸਾਧ ਸੰਗਤ ਜੀ ਰਿਸ਼ਵਤ ਦੇ ਕੇਸ ਦੇ ਵਿੱਚ ਅੰਦਰ ਜਾ ਰਿਹਾ। ਅੱਜ ਸਾਧ ਸੰਗਤ ਜੀ ਗ੍ਰਿਫਤਾਰੀ ਹੋਈ ਉਹਦੀ। ਐਡਾ ਵੱਡਾ ਸਾਧ ਸੰਗਤ ਜੀ ਪੁਲਿਸ ਆਫੀਸਰ ਜਿਹਦੀ ਲੱਖਾਂ ਦੇ ਵਿੱਚ ਤਨਖਾਹ ਆ।
ਲੱਖਾਂ ਰੁਪਏ ਤਨਖਾਹ ਲੈਣ ਵਾਲਾ ਸਾਧ ਸੰਗਤ ਜੀ ਰਿਸ਼ਵਤ ਕੇਸ ਦੇ ਵਿੱਚ ਫੜਿਆ ਗਿਆ। ਤੇ ਸਾਧ ਸੰਗਤ ਜੀ ਸੀਨੀਅਰ ਹੈ ਤੇ ਕਿੰਨੀ ਬਦਨਾਮੀ ਹੋ ਰਹੀ ਹੈ, ਉਹਨਾਂ ਦੇ ਬੱਚੇ ਕੀ ਸੋਚਣਗੇ, ਉਹਨਾਂ ਦੇ ਘਰ ਦੇ ਕੀ ਸੋਚਣਗੇ, ਤੇ ਜਿੱਥੇ ਉਹ ਕੰਮ ਕਰਦੇ ਨੇ, ਪੜ੍ਹਦੇ ਨੇ, ਸਾਧ ਸੰਗਤ ਜੀ ਕਿੰਨੀ ਉਹਨਾਂ ਨੂੰ ਸ਼ਰਮ ਆਈ ਹੋਣੀ। ਤੇ ਭਾਈ ਜੀ ਇਹੀ ਗੱਲ ਸਾਧ ਸੰਗਤ ਜੀ ਗੁਰੂ ਰਵਿਦਾਸ ਮਹਾਰਾਜ ਜੀ ਸਮਝਾ ਰਹੇ ਨੇ, ਕਰਮਾਂ ਦੀ ਖੇਡ ਹੈ ਕਿ ਭਾਈ ਜੀ ਆਪਾਂ ਵੱਡੇ ਵੱਡੇ ਆਫੀਸਰ ਬਣ ਜਾਈਏ ਤੇ ਰਿਸ਼ਵਤ ਲਈਏ ਹੀ ਨਾ ਸਾਧ ਸੰਗਤ ਜੀ, ਨਾ ਆਪਾਂ ਸ਼ਰਾਬ ਪੀਏ, ਨਾ ਜੂਆ ਖੇਡੀਏ, ਨਾ ਸਾਧ ਸੰਗਤ ਜੀ ਕੋਈ ਗਲਤ ਭਾਵਨਾ ਰੱਖੀਏ। ਜੇ ਆਪਾਂ ਮਾੜੇ ਕਰਮ ਕਰਾਂਗੇ ਨਹੀਂ, ਮਹਾਰਾਜ ਜੀ ਦੇ ਵਚਨ ਨੇ ਨਾ ਸਾਧ ਸੰਗਤ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ, ਮੋਹਿ ਜਮ ਡੰਡ ਨ ਲਾਗਈ ਤਜ ਲੈ ਸਰਬ ਜੰਜਾਲ, ਕਿ ਭਾਈ ਮੈਂ ਸਾਰੇ ਜੰਜਾਲ ਛੱਡ ਦਿੱਤੇ ਨੇ, ਮੈਨੂੰ ਤਾਂ ਹੁਣ ਜਮਦੂਤਾਂ ਦਾ ਡਰ ਵੀ ਨਹੀਂ ਜੇ ਲੱਗਦਾ। ਸੰਸਾਰ ਦੇ ਲੋਕਾਂ ਦਾ ਤਾਂ ਛੱਡੋ, ਮੈਨੂੰ ਜਮਦੂਤਾਂ ਦਾ ਡਰ ਵੀ ਨਹੀਂ ਜੇ ਲੱਗਦਾ। ਕਾਹਦੇ ਕਰਕੇ? ਭਾਈ ਮੈਂ ਸਾਰੇ ਜੰਜਾਲ ਛੱਡ ਦਿੱਤੇ ਨੇ। ਸੋ ਸਾਧ ਸੰਗਤ ਜੀ ਇੰਨੀ ਕੁ ਹਾਜ਼ਰੀਆਂ ਅੱਜ ਦੀ ਪ੍ਰਵਾਨ ਕਰਿਓ। ਵਕਤ ਜੋ ਹੈ ਕਾਫੀ ਹੋ ਚੁੱਕਿਆ, ਛੋਟੇ ਛੋਟੇ ਬੱਚੇ ਬੈਠੇ ਨੇ ਜਿਨ੍ਹਾਂ ਨੇ ਹਾਜ਼ਰੀਆਂ ਲਾਣੀਆਂ ਨੇ। ਸਾਧ ਸੰਗਤ ਜੀ ਬਹੁਤ ਬਹੁਤ ਧੰਨਵਾਦ। ਤੋ ਅੱਜ ਬੇਨਤੀ ਰਹੇਗੀ ਸਾਧ ਸੰਗਤ ਜੀ ਅੱਜ ਦੇ ਸਤਸੰਗ ਦੀ ਖਾਸ ਸਭਨਾ ਸਾਰੇ ਗੁਰਮੁਖ ਪਰਿਵਾਰਾਂ ਨੂੰ ਬੇਨਤੀ ਕਿ ਸਾਧ ਸੰਗਤ ਜੀ ਆਪਾਂ ਕੈਂਚੀ ਨਹੀਂ ਜੇ ਬਣਨਾ, ਕੈਂਚੀ ਬਣ ਕੇ ਆਪਾਂ ਲੋਕਾਂ ਦੇ ਰਿਸ਼ਤੇ ਨਾਤੇ ਕੱਟਣੇ ਨਹੀਂ ਆ। ਸਾਧ ਸੰਗਤ ਜੀ ਘਰਾਂ ਦੇ ਵਿੱਚ ਵੰਡੀਆਂ ਨਹੀਂ ਪਾਣੀਆਂ, ਜਦੋਂ ਵੀ ਕਿਤੇ ਜਾਂਦੇ ਹਾਂ ਆਪਾਂ ਸੂਈ ਬਣ ਕੇ ਸਾਧ ਸੰਗਤ ਜੀ ਜੋੜਨਾ ਹੈ। ਤੇ ਜੋ ਕੈਂਚੀ ਬਣ ਕੇ ਜੀਵਨ ਬਤੀਤ ਕਰ ਰਹੇ ਨੇ, ਲੋਕਾਂ ਦੇ ਘਰਾਂ 'ਚ ਵੰਡ ਪਾਉਂਦੇ ਨੇ, ਦੇਸ਼ ਦੇ ਵਿੱਚ ਸਾਧ ਸੰਗਤ ਜੀ ਹਿੰਸਾ ਫੈਲਾਉਂਦੇ ਨੇ ਧਰਮ ਜਾਤ ਦੇ ਨਾਮ ਤੇ, ਐਸੇ ਲੋਕਾਂ ਨੂੰ ਸਾਧ ਸੰਗਤ ਜੀ ਆਪਾਂ ਗੋਡੇ ਥੱਲੇ ਰੱਖਣਾ, ਪੈਰਾਂ ਥੱਲੇ ਕੈਂਚੀ ਵਾਂਗੂ ਦਬਾ ਕੇ ਰੱਖਣਾ।